ਹੋਰ ਜੀ ਦੋਸਤੋ, ਕੀ ਹਾਲ ਚਾਲ? ਦੋਸਤੋ, ਅੱਜ ਸ਼ਾਮ ਦੇ 3:30 ਹੋ ਗਏ ਆ ਤੇ ਵਲੋਗ ਮੈਂ ਹੁਣੇ ਸ਼ੁਰੂ ਕਰਨ ਲੱਗਾ, ਕਿਉਂਕਿ ਸਵੇਰ ਦਾ ਇੱਕ ਇਹੋ ਜਿਹੀ ਸਾਈਡ ਤੇ ਫਸਿਆ ਸੀ ਜਿੱਥੇ ਦੀ ਮੈਂ ਵੀਡੀਓ ਨਹੀਂ ਬਣਾ ਸਕਦਾ, ਤੇ ਉਹ ਮੈਂ ਕੰਮ ਹੱਲ ਕਰਕੇ ਆਇਆ ਵਾਂ। ਤੇ ਹੁਣ ਮੈਂ ਇਹਨਾਂ ਦੇ ਲਾਗੇ ਪਹੁੰਚਿਆ, ਇਹਨਾਂ ਨੇ ਮੇਰੇ ਆਉਂਦਿਆਂ ਨੂੰ ਝੜੀਆਂ ਝੁੜੀਆਂ ਮਾਰਤੀਆਂ ਰਿੰਕੂ ਨੇ, ਤੇ ਹੁਣ ਇਹ ਫਿਟਿੰਗ ਸ਼ੁਰੂ ਕਰਨ ਲੱਗੇ ਆ। ਇਹਨਾਂ ਨੇ ਕਰ ਦੇਣੀ ਫਿਟਿੰਗ, ਇਹਨਾਂ ਨੇ ਕਹਿ ਦਿੱਤਾ ਵੀ ਅੱਜ ਫਿਟਿੰਗ ਉਸਤਾਦ ਅਸੀਂ ਕਰਕੇ ਆਵਾਂਗੇ। ਕਿਉਂ ਬਈ ਰਿੰਕੂ?
ਹਾਂਜੀ ਭਾਈ, ਕਰਕੇ ਆਵਾਂਗੇ।
ਹਾਂ, ਦੁੱਗਲ ਉਸਤਾਦ।
ਭਾਈ, ਹੋ ਜਾਏਗੀ।
ਹਾਂ, ਦੁੱਗਲ ਭਾਜੀ ਵੀ ਕਹਿੰਦੇ ਫਿਟਿੰਗ ਹੋ ਜਾਏਗੀ। ਬਾਕੀ ਇਹਨਾਂ ਨੇ ਸਮਾਨ ਆ ਇਕੱਠਾ ਕਰਕੇ ਰੱਖਿਆ ਵਾ। ਤੇ ਦੋਸਤੋ, ਆਹ ਝੜੀਆਂ ਮਾਰੀਆਂ ਇਹਨਾਂ ਨੇ, ਠੀਕ ਆ। ਝੜੀਆਂ ਇਹਨਾਂ ਨੇ ਸਿਲਾ ਸਿਲਾਈ ਦਾ ਕੰਮ ਇਹਨਾਂ ਨੇ ਮੁਕਾ ਲਿਆ ਵਾ, ਲਗਭਗ ਝੜੀਆਂ ਡੂੰਘੀਆਂ ਹੀ ਆ ਸਾਰੀਆਂ। ਤੇ ਹੁਣ ਇਹ ਝੜੀਆਂ ਮਾਰਤੀਆਂ ਇਹਨਾਂ ਨੇ। ਬਾਕੀ ਕੰਮ ਦੋਸਤੋ ਸਾਰਾ ਹੀ ਕਰਨਾ ਵਾ ਇਹਨਾਂ ਨੇ। ਮੇਰੇ ਹਿਸਾਬ ਨਾਲ ਇਹਨਾਂ ਨੇ ਛੇਤੀ ਕੰਮ ਇਹਨੂੰ, ਬਾਕੀ ਡਨ ਹੀ ਆ ਦੋਸਤੋ। ਆਹ ਦੇਖੋ, ਇਹ ਦੋਸਤੋ ਉੱਤੋਂ ਦੀ ਤਾਂ ਕਰਕੇ ਲਈ ਝੜੀ ਦੋਸਤੋ, ਇੱਥੋਂ ਸੀਟ ਆ ਜਾਂਦੀ ਹੈ ਵਿੱਚ। ਇੱਕ ਦਰਵਾਜ਼ੇ ਆ ਰਹੇ ਸੀ ਵਿੱਚ ਤੇ ਪਾਈਪ ਮਤਲਬ ਕਿ ਦਰਵਾਜ਼ੇ ਦੇ ਵਿੱਚੋਂ ਕੱਢਣੇ ਔਖੇ ਸੀ। ਇਸ ਕਰਕੇ ਦੋਸਤੋ ਆਪਾਂ ਝੜੀ ਉੱਪਰ ਉੱਪਰ ਲਈ ਆ, ਹਨਾ। ਕਈ ਮੇਰੇ ਭਰਾ ਕਹਿੰਦੇ, "ਲੈ ਝੜੀ ਉੱਤੋਂ ਦੀ ਲੈ ਲਈ ਆ, ਇੱਥੋਂ ਦੀ ਲੈ ਲਈ ਆ, ਵਾਇਰਿੰਗ ਵਾਲਿਆਂ ਦੇ ਕੰਮ ਕੀਤੇ।" ਦੋਸਤੋ, ਕੰਮ ਆਪਣਾ ਕਰਕੇ ਜਾ ਚੁੱਕੇ ਆ। ਤੁਸੀਂ ਦੇਖੋ, ਉਹਨਾਂ ਨੇ ਬੋਰਡ ਬਾਰਡ ਵਿੰਗੇ ਟੇਢੇ ਲਾ ਗਏ ਭਾਵੇਂ, ਚਲੋ ਸਾਨੂੰ ਆਪਣੇ ਕੰਮ ਨਾਲ ਵਾ, ਆਪਾਂ ਉਹਨਾਂ ਨੂੰ ਕੀ ਕਹਿ ਸਕਦੇ ਆ। ਤੇ ਬਾਕੀ ਚੈੱਕ ਕਰੋ ਤੁਸੀਂ, ਤੇ ਜਦੋਂ ਫਿਟਿੰਗ ਹੋ ਜਾਂਦੀ ਆ ਉਦੋਂ ਵੀ ਤੁਹਾਨੂੰ ਮੈਂ ਚੈੱਕ ਕਰਾਉਂਦਾ ਵਾਂ। ਤੇ ਬਾਕੀ ਥੱਲਿਓਂ ਇਹਨਾਂ ਨੂੰ ਆਖਿਆ ਸੀ ਬਾਥਰੂਮ ਸਾਫ਼ ਕਰਕੇ ਕੰਮ ਕਰਨਾ, ਇਹਨਾਂ ਨੇ ਪੂਰਾ ਸਾਫ਼ ਕੀਤਾ, ਚੀਕਾਂ ਮਰਾਈਆਂ ਸਫਾਈ ਵਾਲੀਆਂ। ਤੇ ਬਾਕੀ ਇਹ ਜੈਗਵਾਰ ਦੇ ਇਨਵਰਟਰ ਲੱਗਣ ਦੇ ਆ। ਤੇ ਚਲੋ, ਵੀਡੀਓ ਤੁਹਾਡੇ ਨਾਲ ਮੈਂ ਹੁਣ ਦੂਸਰੀ ਸਾਈਡ ਤੇ ਜਾ ਕੇ ਵੀ ਸਾਂਝੀ ਕਰਦਾ ਵਾਂ, ਜਿੱਥੇ ਜਿੱਥੇ ਜਾ ਪਾਇਆ। ਦੋਸਤੋ, ਵਲੋਗ ਛੋਟਾ ਹੋਊਗਾ ਤੇ ਨਾ ਕਿ ਸਵੀਕਾਰ ਕਰਿਓ, ਕਿਉਂਕਿ ਸ਼ਾਮ ਹੋ ਗਈ ਆ। ਜਿੱਥੇ ਜਿੱਥੇ ਜਾ ਸਕਿਆ ਹਰ ਇੱਕ ਸਾਈਡ ਦੀ ਤੁਹਾਨੂੰ ਵੀਡੀਓ ਤੁਹਾਡੇ ਤੱਕ ਲਿਆਉਣਾ ਵਾਂ। ਤੇ ਮਿਲਦਾ ਫਿਰ ਥੋੜ੍ਹੇ ਟਾਈਮ ਤੱਕ ਮੈਂ ਤੁਹਾਨੂੰ। ਹਾਂਜੀ ਦੋਸਤੋ, ਮੈਂ ਹੁਣ ਦੂਸਰੀ ਸਾਈਡ ਤੇ ਆ ਗਿਆ ਵਾਂ ਤੇ ਦੂਜੀ ਸਾਈਡ ਤੇ ਝੜੀਆਂ ਦਾ ਕੰਮ ਮਤਲਬ ਕਿ ਜਾਰੀ ਆ। ਤੇ ਆਹ ਨਕਸ਼ਾ ਪਿਆ ਬਾਥਰੂਮਾਂ ਦਾ, ਇੱਥੇ ਇਹਨੂੰ ਫੋਲੋ ਕਰਦੇ ਪਏ ਦੋਸਤੋ ਆਪਾਂ, ਇੱਕ ਵਾਲੇ ਨਕਸ਼ੇ ਨੂੰ ਆਪਾਂ ਫੋਲੋ ਕਰਦੇ ਪਏ ਆ। ਤੇ ਆਪਣਾ ਵਾ ਇੱਥੇ ਤੁਹਾਨੂੰ ਵਿਖਾਉਣਾ ਜੀ, ਇੱਧਰ ਝੜੀਆਂ ਇਹਨਾਂ ਨੇ ਮਾਰਤੀਆਂ ਮੇਰੇ ਅੰਦਰ, ਲਗਭਗ ਕੰਪਲੀਟ ਹੀ ਆ ਕੰਮ। ਤੇ ਉਮੀਦ ਆ ਕਿ ਆਹ ਝੜੀਆਂ ਦਾ ਕੰਮ ਖਤਮ ਹੋ ਜਾਏਗਾ। ਤੇ ਸਾਡੇ ਮਿੱਤਰਾ ਉਸਤਾਦ ਜੀ ਆ, ਤੇ ਪਰਲੇ ਪਾਸੇ ਸਾਡੇ ਵਿੱਕੀ ਭਾਜੀ, ਉਹ ਝੜੀ ਮਾਰਦੇ ਪਏ ਆ। ਥੋੜ੍ਹੀ ਉੱਤੇ ਥੱਲੇ ਕਰਕੇ ਦੋਸਤੋ, ਲਾਗੇ ਇੱਕੋ 4 ਇੰਚੀ ਦੇ ਕੰਧ ਵਿੱਚ ਦੋਵੇਂ ਝੜੀਆਂ ਆ ਗਈਆਂ ਵਾ। ਚਲੋ ਕੀ ਕਰ ਸਕਦੇ ਆ, ਵਾੜਨੀਆਂ ਪੈਣੀਆਂ। ਬਾਕੀ ਰਸੋਈ 'ਚ ਵੀ ਇਹਨਾਂ ਨੇ ਝੜੀ ਮਾਰਤੀ ਆ, ਤੁਹਾਨੂੰ ਮੈਂ ਚੈੱਕ ਕਰਾਉਣਾ ਵਾ। ਬਾਕੀ ਦੋਸਤੋ, ਹੁਣ ਮੈਂ ਇੱਕ ਨਵੀਂ ਸਾਈਟ ਵੇਖਣ ਜਾਣਾ ਵਾ ਤੇ ਉੱਥੇ ਦੀ ਨਵੀਂ ਪਹਿਲੇ ਦਿਨ ਵੀਡੀਓ ਕੀ ਬਣਾਉਣੀ ਆ ਨਾ, ਅਗਲੇ ਨਾਲ ਗਾਹਕ ਨਾਲ ਰੂਬਰੂ ਪਹਿਲੀ ਵਾਰੀ ਹੋਣਾ ਵਾ ਤੇ ਵੀਡੀਓ ਬਣਾਉਣ ਬਹਿ ਜਾਈਏ, ਇਹ ਵੀ ਕੰਮ ਸਹੀ ਜਿਹਾ ਨਹੀਂ ਲੱਗਦਾ। ਤੇ ਬਾਕੀ ਇੱਧਰ ਸਾਡਾ ਭਰਾ ਝੜੀ ਮਾਰਨ ਡਿਆ ਵਾ ਤੇ ਪੂਰੀ ਧੁੰਦ ਪਾਈ ਆ ਭਰਾ ਸਾਡੇ ਨੇ। ਤੇ ਲੋਕੀ ਕਹਿੰਦੇ ਪਲੰਬਰ, ਵੇਖੋ ਭਾਈ, ਪਲੰਬਰਾਂ ਦੇ ਘਰ ਵੀ ਕੰਮ ਕੋਈ ਸੌਖਾ ਨਹੀਂ ਆ, ਮਿਹਨਤ ਹਰ ਕੰਮ ਮੰਗਦਾ ਵਾ। ਤੇ ਬਾਕੀ ਕੋਠੀ ਰੈਨੋਵੇਟ ਹੋਣ ਡਈ ਆ, ਤੇ ਪਹਿਲਾਂ ਇੱਕ ਪੋਰਸ਼ਨ, ਦੋ, ਇੱਕੋ ਹੀ ਕੋਠੀ ਸੀ, ਹੁਣ ਇਹਨੂੰ ਦੋਵਾਂ ਪੋਰਸ਼ਨਾਂ 'ਚ ਇਹਨਾਂ ਨੇ ਬਦਲਤਾ ਵਾ। ਤੇ ਬਾਕੀ ਦੋਸਤੋ, ਸਾਰੀ ਇੱਥੇ ਪਾਈਪਲਾਈਨ ਸਾਰੀ ਨਵੀਂ ਹੋਣੀ ਆ, CPVC ਹੋਣੀ ਆ। ਸਾਰੀ ਜਾਣਕਾਰੀ ਮੈਂ ਤੁਹਾਨੂੰ ਦਿੰਦਾ ਵਾਂ। ਪਹਿਲਾਂ ਤਾਂ ਵੇਖੋ ਵਿੱਚ ਪਿੱਪਲ ਉੱਗੇ, ਕਈ ਕੁਛ ਉੱਗਿਆ। ਇਹ ਪਾਈਪਾਂ ਪੂਈਪਾਂ ਸਭ ਨਵੀਆਂ ਲੱਗਣੀਆਂ ਵਾ। ਤੇ ਚਲੋ ਹੁਣ ਮੈਂ ਬਾਕੀ ਕੰਮ ਵੇਖਣ ਚੱਲਾਂ ਵਾਂ ਤੇ ਜਾ ਕੇ ਵੀਡੀਓ ਤੁਹਾਡੇ ਨਾਲ ਸਾਂਝੀ ਕਰਦਾ ਵਾਂ ਉੱਥੇ ਜਾ ਕੇ। ਬਾਕੀ ਦੋਸਤੋ, ਇਸ ਸਾਈਡ ਤੇ ਮੈਂ ਆਇਆ ਵਾਂ, ਇੱਥੇ ਇਹਨਾਂ ਨੇ ਫਿਨਿਸ਼ਿੰਗ ਕਰਨੀ। ਤੇ ਆਹ ਦੋਸਤੋ ਆਪਣੇ ਚੈਨਲ ਦਾ ਨਾਮ ਆ, ਤੇ ਇਹਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਇੱਥੇ ਆਹ ਟੈਂਕੀ ਟੂੰਕੀ ਲਾਈ ਆ ਤੇ ਇਹਨਾਂ ਇੱਥੇ ਕਰਦਾ ਪਿਆ ਵਾ ਬੰਦਾ ਕੰਮ। ਤੇ ਇਹਨੂੰ ਸਿੱਧਾ ਇਹਨਾਂ ਨੇ ਪੁੱਠਾ ਲਾਤਾ ਵਾ ਤੇ ਸਿੱਧਾ ਕਰਨ ਡਿਆ ਵਾ। ਤੇ ਕੋਈ ਨਹੀਂ, ਥੰਬਨੇਲ ਇਹਦਾ ਲਾ ਦਾਂਗਾ ਨਾਲ। ਆਕਾਸ਼, ਆਕਾਸ਼ ਇੱਧਰ ਮੂੰਹ ਕਰੀਂ ਆਪਣਾ ਮਾੜਾ ਜਿਹਾ। ਹਾਂ, ਇਹ ਬੰਦੇ ਨੇ ਪੁੱਠਾ ਲਾਇਆ ਸੀ ਤੇ ਇਹ ਮਲਵਈ ਗਿੱਧਾ, ਇਹ ਮਲਵਈ ਗਿੱਧਾ ਪਾਉਂਦਾ ਵਾ ਤੇ ਭੰਗੜਾ ਬਹੁਤ ਅੱਤ ਪਾਉਂਦਾ। ਤੇ ਯਾਰ ਦੋਸਤੋ, ਸਾਰਾ ਕੁਛ ਦੱਸਦਾ, ਮਤਲਬ ਬਾਕੀ ਸਾਰਾ ਕੰਮ ਹੋਇਆ ਹੀ ਲਗਭਗ। ਬਾਕੀ ਇਹਨਾਂ ਨੇ ਕੱਲ੍ਹ ਨੂੰ ਬਬਲੂ ਟਾਈਮ ਨਾਲ ਫਿਨਿਸ਼ ਕਰ ਦਿਓ ਇਹ ਕੰਮ।
ਕੱਲ੍ਹ ਹੋ ਜਾਣਾ ਵਾ, ਸਮਾਨ ਹੈ ਨਹੀਂ।
ਸਮਾਨ ਹੈ ਨਹੀਂ ਕਹਿੰਦਾ, ਤਾਂ ਕਰਕੇ ਰਹਿ ਗਿਆ ਵਾ। ਤੇ ਬਾਕੀ ਇਹਦੇ ਲਈ ਪੈਸੇ ਲੈਣ ਚੱਲੇ ਆ ਤੇ ਕਰਦਾ ਤੁਹਾਡਾ ਵੀਡੀਓ ਸਾਂਝੀ।
ਗੱਡੀ ਤੇ ਲਾ।
ਬਾਕੀ ਦੋਸਤੋ, ਇਹਨੇ ਮੇਰੇ ਆਉਂਦਿਆਂ ਨੂੰ ਆਹ ਫਿਟਿੰਗ ਇੱਥੇ ਕਰਤੀ ਆ, ਠੀਕ ਆ। ਮੈਂ ਤੁਹਾਨੂੰ ਦੱਸਿਆ ਸੀ ਆਪਾਂ ਉੱਤੋਂ ਦੀ ਕਿਉਂ ਫਿਟਿੰਗ ਕੀਤੀ ਆ। ਇਸ ਕਰਕੇ ਕੀਤੀ ਆ ਕਿ ਸੀਟ ਵਾ ਦੋਸਤੋ, ਇਹਦੇ ਵਿੱਚੋਂ ਦੀ ਇੱਕ ਦਰਵਾਜ਼ਾ ਆ ਜਾਂਦਾ ਵਾ, ਫਿਰ ਗਰਮ ਦਾ ਪੈਪ ਕਿੱਦਾਂ ਘੁਮਾਉਣਾ ਸੀ। ਇਸ ਕਰਕੇ ਆਪਾਂ ਉੱਪਰ ਉੱਪਰ ਹੀ ਲੈ ਲਿਆ ਵਾ। ਤੇ ਇੱਥੋਂ ਦੀ ਦੋਸਤੋ ਇੱਕ ਇਨਵਰਟਰ ਇੱਥੇ ਲੱਗਣਾ ਵਾ, ਇੱਕ ਬਾਹਰ ਲੋਬੀ 'ਚ, ਘਰ ਲੋਬੀ 'ਚ ਵਾਸ਼ ਬੇਸਿਨ ਲੱਗਣਾ ਵਾ, ਤੇ ਉਹਦੀ ਵਜ੍ਹਾ ਨਾਲ ਇਹ ਕੀਤਾ ਵਾ ਕੰਮ, ਠੀਕ ਹੈ। ਤੇ ਬਾਕੀ ਚਲੋ ਜਿਸ ਤਰ੍ਹਾਂ ਵੀ ਇਹ ਕੰਮ ਤੁਸੀਂ ਮਤਲਬ ਕਿ ਚੈੱਕ ਕਰੋ। ਤੇ ਬਾਕੀ ਵੇਖ ਸਕਦੇ ਜੇ ਤੁਸੀਂ, ਇੱਥੋਂ ਦੀ ਪਾਈਪਾਂ ਤਾਂਹ ਚੜ੍ਹਨੀਆਂ ਵਾ, ਥੱਲਿਓਂ ਵੀ ਆਉਣੀ ਇੱਕ ਪਾਈਪ, ਤੇ ਉਹਦਾ ਬਾਅਦ ਤੁਹਾਨੂੰ ਮੈਂ ਦੱਸਾਂਗਾ ਸਿਸਟਮ ਕੀ ਆ। ਤੇ ਇੱਕ ਇੱਥੇ ਤਾਜ਼ੇ ਦੀ ਟੂਟੀ ਵੀ ਲੱਗਣੀ ਆ, ਉਹ ਵੀ ਲਿਆ ਕੇ ਇੱਥੇ ਰੱਖਦੇ ਆ। ਤੇ ਬਾਕੀ ਦੋਸਤੋ, ਬਾਕੀ ਵੀਡੀਓ ਦੋਸਤੋ ਸਾਡੇ ਚੈਨਲ ਤੇ ਹੋਰ ਵੀ ਆਉਂਦੀਆਂ ਰਹਿਣੀਆਂ ਵਾ, ਤੇ ਸਾਰੀਆਂ ਵੀਡੀਓ ਵੇਖਣ ਲਈ ਤੁਹਾਨੂੰ ਕੀ ਕਰਨਾ ਪੈਣਾ ਵਾ, ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਬੈਲ ਆਈਕਨ ਨੂੰ ਦਬਾਓ ਤਾਂ ਕਿ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੋਸਤੋ, ਜੇ ਤੁਸੀਂ ਸਾਡੀ ਵੀਡੀਓ ਵੇਖਦੇ ਜੇ ਫੇਸਬੁੱਕ ਤੇ, ਪੇਜ ਨੂੰ ਫੋਲੋ ਕਰ ਲਿਓ ਜਰੂਰ, ਹਨਾ। ਬੜੀ ਫਾਇਦੇਮੰਦ, ਬੜੀ ਲਾਹੇਵੰਦ ਚੀਜ਼ ਆ ਤੁਹਾਡੇ ਲਈ ਵੀ ਤੇ ਮੇਰੇ ਲਈ ਵੀ। ਮੈਂ ਐਵੇਂ ਕਹਾਂ ਮੇਰੇ ਲਈ ਨਹੀਂ, ਮੇਰੇ ਲਈ ਵੀ, ਕਿਉਂਕਿ ਭਰਾ ਜਿੰਨੇ ਜੁੜਨਗੇ ਨਾਲ ਓਨਾ ਹੀ ਵਧੀਆ ਵਾ। ਤੇ ਬਾਕੀ ਦੋਸਤੋ, ਹੱਸਦੇ ਜਿੱਥੇ ਕਿਤੇ ਵੀ ਜੇ ਤੁਸੀਂ ਹੱਸਦੇ ਵਸਦੇ ਰਹੋ, ਖੁਸ਼ ਰਹੋ ਤੇ ਆਪਣੇ ਆਪ ਨੂੰ ਬਚਾ ਕੇ ਰੱਖੋ। ਤੇ ਬਾਕੀ ਦੋਸਤੋ, ਆਪਾਂ ਤੁਹਾਨੂੰ ਹੁਣ ਮਿਲਦੇ ਹਾਂ ਨੈਕਸਟ ਵਲੌਗ 'ਚ।